ਮੈਂ ਕਹਿੰਦਾ ਇੰਨਾ 50 ਸਾਲ 'ਚ ਵਿਕਾਸ ਨਹੀਂ ਹੋਇਆ ਜਿਹੜਾ 2 ਸਾਲਾਂ ਢਾਈਆਂ 'ਚ ਵਿਕਾਸ ਹੋ ਗਿਆ। ਉਹਨਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ ਕਿਉਂਕਿ ਉਹਨਾਂ ਦੀ ਇੱਕ ਕੱਚੀ ਆ, ਉਹ ਸੜਕ ਕੱਚੀ ਆ, ਸਭ ਤੋਂ ਮਾੜੀ ਆ ਜੀ। ਸਾਨੂੰ ਤਾਂ ਸਭ ਤੋਂ ਪਹਿਲਾਂ ਇਹ ਹੀ ਚਾਹੀਦੀ ਆ, ਸਭ ਤੋਂ ਵੱਡੀ ਸਾਨੂੰ ਇਹ ਪ੍ਰੋਬਲਮ ਆ। ਹਾਂਜੀ, ਇਹ ਪ੍ਰੋਬਲਮ ਆ।
ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਸਰਕਾਰ ਵੱਲੋਂ ਕੀ ਪਹਿਲ ਕਦਮੀਆਂ ਕੀਤੀਆਂ ਜਾ ਰਹੀਆਂ ਨੇ ਤੇ ਪਿੰਡਾਂ ਨੂੰ ਕਿਸ ਤਰ੍ਹਾਂ ਡਿਵੈਲਪਮੈਂਟ ਕੀਤਾ ਜਾ ਰਿਹਾ, ਨਵੀਆਂ ਤਕਨੀਕਾਂ ਦੇ ਸਾਧਨਾਂ ਦੇ ਨਾਲ ਜੇ ਗੱਲ ਕਰੀਏ ਤਾਂ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਨਵੇਂ ਉਪਰਾਲੇ ਕੀਤੇ ਜਾ ਰਹੇ ਨੇ, ਇਸ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਅਸੀਂ ਪਹੁੰਚੇ ਹਾਂ ਅੱਜ Pind Tanooli. ਸਾਡੇ ਨਾਲ ਮੌਜੂਦ ਨੇ ਪਿੰਡ ਦੇ ਲੰਬੜਦਾਰ ਸਾਹਿਬ, ਜੋ ਸਾਨੂੰ ਪਿੰਡ ਬਾਰੇ ਇਸ ਦਾ ਸਾਰਾ ਇਤਿਹਾਸ ਦੱਸਣਗੇ ਤੇ ਪਿੰਡ ਦੀਆਂ ਉਪਲਬਧੀਆਂ ਬਾਰੇ ਵੀ ਜਾਣਕਾਰੀ ਦੇਣਗੇ। ਸਵਾਗਤ ਹੈ ਜੀ GBC UPDATE ਦੇ ਵਿੱਚ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰ ਆਏ, ਤੁਸੀਂ ਸਾਡੇ ਨਗਰ 'ਚ ਆਏ, ਬਹੁਤ thank you ਜੀ ਤੁਹਾਡਾ, thank you ਜੀ।
ਲੰਬੜਦਾਰ ਸਾਹਿਬ, ਤੁਸੀਂ ਮੌਜੂਦਾ ਪਿੰਡ ਦੇ ਲੰਬੜਦਾਰ ਹੋ ਤੇ ਪਿੰਡ ਦੇ ਵਿੱਚ ਵੀ ਵਿਚਰਦੇ ਹੋ ਕਾਫੀ ਸਮਿਆਂ ਤੋਂ, ਤੇ ਕਿਸ ਤਰ੍ਹਾਂ ਦਾ ਪਹਿਲਾਂ ਨਾਲੋਂ ਹੁਣ ਜਿਹੜੇ ਵਿਕਾਸ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਵਿਕਾਸ ਹੋ ਚੁੱਕਿਆ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਕਦਮ ਚੁੱਕੇ ਗਏ ਨੇ?
ਜਦੋਂ ਦੀ ਜੀ ਆਮ ਆਦਮੀ ਦੀ ਸਰਕਾਰ ਆਈ ਆ, ਕਾਫੀ ਵਿਕਾਸ ਆ। ਪਹਿਲਾਂ ਤਾਂ ਬਿੱਲ ਹੀ ਜ਼ੀਰੋ ਹੋ ਗਏ ਆ। ਹੋਰ ਜਿਹੜੀਆਂ ਸਾਡੇ ਬਾਬਾ ਕੁਟੀਆ ਵਾਲੀ ਗਲੀ ਸੀ, ਉਹਦੀ ਐਡੀ ਵੱਡੀ ਸੀ, ਜਦ ਕਿ ਅੱਜ 10-15 ਸਾਲ ਹੋ ਗਏ ਸੀ ਉਹ ਬਣੇ ਨਹੀਂ ਰਹੀ ਸੀ, ਉਹ ਵੀ ਪੂਰੀ ਹੋ ਗਈ ਆ। ਕਿੰਨੇ ਬਲੋਕ ਲੱਗੇ, ਕਿੰਨਾ ਪੈਸਾ ਲੱਗਾ, ਸਾਰਾ ਹੀ ਆਪ ਸਰਕਾਰ ਨੇ ਲਾਇਆ। ਹੋਰ ਵਧੀਆ MLA ਸੁਣਦੇ ਆ ਸਾਰਾ। ਮੈਂ ਕਹਿੰਦਾ ਇੰਨਾ 50 ਸਾਲ 'ਚ ਵਿਕਾਸ ਨਹੀਂ ਹੋਇਆ ਜਿਹੜਾ 2 ਸਾਲਾਂ ਢਾਈਆਂ 'ਚ ਵਿਕਾਸ ਹੋ ਗਿਆ, ਜੋ ਸਾਡੇ ਪਿੰਡ ਦਾ ਤਨੂਲੀ ਦਾ ਬਹੁਤ ਵਿਕਾਸ ਹੋਇਆ।
ਕੀ ਕੀ ਕੰਮ ਕਰਵਾਏ ਗਏ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਜਾਂ ਸਰਕਾਰ ਵੱਲੋਂ?
ਪੰਚਾਇਤ ਵੱਲੋਂ ਜਿੱਦਾਂ ਹੁਣ ਮੰਨ ਲਓ ਕੋਈ ਗਲੀਆਂ ਰਹਿ ਗਈਆਂ ਸੀ, ਉਹ ਬਣਾਈਆਂ ਗਈਆਂ, ਤੇ ਹੋਰ ਕੋਈ ਕੰਮ ਸੀ ਜਿੱਦਾਂ ਸਾਡੇ ਪਿੰਡ ਦਾ ਧਰਮੀ ਦਾ ਗੁਰਦੁਆਰਾ ਸੀਗਾ, ਉਹਦੇ ਸੀਗਾ, ਉਹਨੂੰ ਗ੍ਰਾਂਟ ਲੈ ਕੇ ਦਿੱਤੀ ਗਈ। ਤੇ ਬਾਕੀ ਸਾਡੇ ਸਟੇਡੀਅਮ ਆ, ਜਿਹੜੀ ਗਰਾਊਂਡ ਆ, ਉਹ ਆਪਾਂ ਚਾਹੁੰਦੇ ਆ ਵੀ ਆਲੇ ਦੁਆਲੇ ਸਾਡਾ ਸਟੇਡੀਅਮ ਵਧੀਆ ਬਣੇ। ਆਪਾਂ ਲਿਖ ਕੇ ਦਿੱਤਾ, MP ਸਾਹਿਬ ਨੂੰ ਵੀ ਦਿੱਤਾ, ਡਾਕਟਰ ਰਾਜਕੁਮਾਰ ਚੱਬੇਵਾਲ ਹੋਣਾ ਨੂੰ ਵੀ ਦਿੱਤਾ ਵੀ ਸਾਡੀ ਆ ਜਿਹੜੀ ਮੇਨ ਸਮੱਸਿਆ ਆ। ਹੋਰ ਦੋ ਚਾਰ ਸਮੱਸਿਆ ਜਿਹੜੀ, ਇੱਕ ਸਾਡੇ ਪਿੱਛੇ ਜਿਹੇ SC ਭਰਾ ਰਹਿੰਦੇ ਆ ਪਿੰਡ ਤੋਂ ਇਹ ਲਹਿੰਦੇ ਪਾਸੇ ਵੱਲ ਨੂੰ, ਉਹਨਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ ਕਿਉਂਕਿ ਉਹਨਾਂ ਦੀ ਇੱਕ ਕੱਚੀ ਆ, ਉਹ ਸੜਕ ਕੱਚੀ ਆ, ਉਹ ਜਦੋਂ ਬਰਸਾਤਾਂ ਹੁੰਦੀਆਂ ਤਾਂ ਉਹਨਾਂ ਨੂੰ ਲੰਘਣਾ ਬੜਾ ਔਖਾ ਹੋ ਜਾਂਦਾ। ਆਪਾਂ ਚਾਹੁੰਦੇ ਆ ਵੀ ਸਭ ਤੋਂ ਪਹਿਲਾਂ ਉਹ ਚੀਜ਼ ਪੱਕੀ ਹੋਣੀ ਚਾਹੀਦੀ ਹੈ, ਹਨਾ। ਉਹਨਾਂ ਨੂੰ ਵੀ ਸਾਡੇ ਨਾਲ, ਕਿਉਂ ਸਾਨੂੰ ਵੋਟਾਂ ਪਾਉਂਦੇ ਆ ਹਰ ਸਾਲ, ਸਾਡੇ ਕਹਿਣ ਤੇ ਸਾਡੀਆਂ ਸਰਪੰਚੀ ਪੰਚੀ ਦੀਆਂ ਵੋਟਾਂ 'ਚ ਸਾਡੇ ਨਾਲ ਆ ਵੀ MP MLA ਦੀਆਂ, ਹਨਾ। ਉਹ ਕਈ ਵਾਰੀ ਗੱਲ ਅਣਗੌਲਿਆ ਹੋ ਜਾਂਦੀ ਆ। ਮੈਂ ਕਈ ਵਾਰੀ ਕਿਹਾ ਮੰਤਰੀ ਸਾਹਿਬ ਦੇ ਵੀ ਆ ਨੋਟਿਸ 'ਚ ਲਿਆਂਦੀ ਗੱਲ, MLA ਸਾਹਿਬ ਦੇ ਵੀ, MP ਦੇ ਵੀ। ਹੁਣ ਕਹਿੰਦੇ ਕਰਾਂਗੇ ਜੀ, ਆਪਾਂ ਪਹਿਲ ਦੇ ਆਧਾਰ 'ਤੇ ਉਹ ਕਰਾਂਗੇ।
ਹਾਂਜੀ। ਪਹਿਲ ਦੇ ਆਧਾਰ 'ਤੇ ਪੰਚਾਇਤ ਭੰਗ ਹੋ ਚੁੱਕੀ ਹੈ, ਨਵੀਂ ਪੰਚਾਇਤ ਦੇ ਵਿੱਚ ਸਾਰਾ ਕੰਮ ਹੋਏਗਾ ਫਿਰ?
ਬਿਲਕੁਲ ਹੋਏਗਾ ਜੀ, ਨਵੀਂ ਪੰਚਾਇਤ 'ਚ ਕਿਉਂ ਨਹੀਂ ਹੋਏਗਾ? ਸਾਡੇ ਵਰਗੇ ਮੁੰਡੇ ਆਉਣੇ ਨਵੀਂ ਪੰਚਾਇਤ 'ਚ ਚੁਣ ਕੇ। ਜਿਹੜੇ ਵਧੀਆ ਮੁੰਡੇ ਪੜ੍ਹੇ ਲਿਖੇ ਆਉਣਗੇ ਤਾਂ ਕੰਮ ਤਾਂ ਵਧੀਆ ਹੋਊਗਾ ਹੋਊਗਾ। ਉਹਨਾਂ ਨੂੰ ਨੌਲੇਜ ਹੋਊਗੀ, ਉਹ ਗੱਲ ਕਰ ਸਕਦੇ ਆ, ਸਰ ਆਹ ਨਹੀਂ, ਆਹ ਸਾਡੇ ਪਿੰਡ ਦਾ ਵਿਕਾਸ ਇਸ ਤਰੀਕੇ ਕੀਤਾ ਜਾਵੇ, ਸਾਡੇ ਪਿੰਡ ਦੇ ਵਿੱਚ ਪਾਰਕ ਬਣਾਈ ਜਾਵੇ, ਸਾਡੇ ਪਿੰਡ ਦੇ ਵਿੱਚ ਖੇਡ ਸਟੇਡੀਅਮ ਵਧੀਆ ਹੋਣਾ ਚਾਹੀਦਾ, ਸਾਡੇ ਪਿੰਡ 'ਚ ਜਿੰਮ ਬਣਾਇਆ ਜਾਵੇ, ਹੈ ਨਾ। ਉਸ ਹਿਸਾਬ ਨਾਲ ਜ਼ਰੂਰ ਹੋਊਗਾ ਸਰ ਕੰਮ ਤਾਂ ਜ਼ਰੂਰ ਆਪ ਸਰਕਾਰ ਕਰੂਗੀ, ਇੱਥੇ ਕੋਈ ਦੋ
ਰਾਏ।
ਜੇ ਗੱਲ ਕਰੀਏ ਮੁਹੱਲਾ ਕਲੀਨਿਕਾਂ ਦੀ ਤੇ ਸਿਹਤ ਨੂੰ ਲੈ ਕੇ ਆਪਾਂ ਦੇਖਦੇ ਹਾਂ ਕਿ ਮੁਹੱਲਾ ਕਲੀਨਿਕ ਦੀ ਬਹੁਤ ਜ਼ਿਆਦਾ ਲੋੜ ਆ। ਸਰਕਾਰ ਵੱਲੋਂ ਉਪਰਾਲੇ ਵੀ ਕੀਤੇ ਗਏ, ਜਿੱਥੇ ਫ੍ਰੀ ਫ੍ਰੀ ਦਵਾਈਆਂ ਵੀ ਮਿਲਦੀਆਂ ਨੇ ਮਰੀਜ਼ਾਂ ਨੂੰ, ਤੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਹੋਇਆ ਕੰਮ ਜੀ ਮੁਹੱਲਾ ਕਲੀਨਿਕ ਦਾ?
ਹਾਂਜੀ, ਸਾਡੇ ਡਿਸਪੈਂਸਰੀ ਆ ਜੀ ਪਿੰਡ 'ਚ। ਹਰ ਇੱਕ ਡਾਕਟਰ MBBS ਆ, ਉਹ ਆਉਂਦਾ ਆ। ਉਸ ਤੋਂ ਬਾਅਦ ਫੇਰ ਫਗਲਾਣੇ ਆ ਤੇ ਉਹਨਾਂ ਕੋਲ ਵੀ ਦਵਾਈਆਂ ਹੁੰਦੀਆਂ। ਇਹ ਨਹੀਂ ਗੱਲ ਕਹਿੰਦੇ ਵੀ ਦਵਾਈਆਂ ਉਹਨਾਂ ਕੋਲ ਮੁੱਕ ਜਾਂਦੀਆਂ। ਜਦੋਂ ਦੀ 2 ਸਾਲ ਤੋਂ ਸਰਕਾਰ ਆਈ ਆ ਆਪ, ਇਹ ਪੂਰੀ ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਜਾਂਦਾ ਹੈ। ਮੇਰੇ ਵੱਲੋਂ ਵੀ, ਸਰਪੰਚ ਸਾਹਿਬ ਵੱਲੋਂ ਵੀ, ਹੋਰ ਵੀ ਜਿੰਨੇ ਵੀ ਹੈ ਨਾ ਆਪਾਂ ਹੈਗੇ ਆ, ਜਿੰਨੇ ਜੋਗੇ ਹੈਗੇ ਆ, ਆਪਾਂ ਪੂਰਾ ਖਿਆਲ ਰੱਖਦੇ ਹਾਂ ਵੀ ਕਿਸੇ ਨੂੰ ਕੋਈ ਵੀ, ਹੁਣ ਪੰਚਾਇਤਾਂ ਭੰਗ ਆ, ਮੇਰੇ ਕੋਲ ਕੋਈ ਵੀ ਬੰਦਾ ਆਉਂਦਾ, ਕੋਈ ਨਾਰਾਜ਼ ਨਹੀਂ ਜਾਊਗਾ ਇੱਥੇ, ਹਰ ਇੱਕ ਦਾ ਕੰਮ ਹੋਊਗਾ ਜੀ, ਕੋਈ ਇੱਦਾਂ ਦੀ ਗੱਲ।
ਤੇ ਸਿੱਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਸਕੂਲ ਦਾ ਕਿੱਦਾਂ ਵਿਵਸਥਾ ਹੈਗੀ ਹੈ ਪਿੰਡ ਦੇ ਵਿੱਚ?
ਸਾਡਾ ਸਕੂਲ 8ਵੀਂ ਦਾ ਹੀ ਆ ਜੀ। ਪਹਿਲਾਂ 5ਵੀਂ ਦਾ ਹੀ ਸੀ, ਉਸ ਤੋਂ ਬਾਅਦ 8ਵੀਂ ਦਾ ਹੀ ਹੋ ਗਿਆ। ਉਹ ਮੇਰੇ ਮੰਮੀ ਵੀ ਟੀਚਰ ਸੀ ਖੁਦ, ਉਹ ਵੀ ਮੇਰਾ ਖਿਆਲ 15 ਸਾਲ ਉੱਥੇ ਜੋਬ ਕੀਤੀ ਉਹਨੇ। ਉਹਨੇ ਆਪ ਹੋ ਕੇ ਆਪਾਂ ਪਿੰਡ ਦੇ ਬੰਦਿਆਂ ਨੇ, NRIਆਂ ਸਾਰੇ ਸਹਿਯੋਗ ਦੇ ਨਾਲ ਕਮਰੇ ਬਣਾਏ। ਸਰਦਾਰ ਚਰਨਜੀਤ ਸਿੰਘ ਸਰਪੰਚ ਸਾਬਕਾ, ਉਹਨੇ ਬਹੁਤ ਉਹਨਾਂ ਦੀ ਦੇਣ ਆ ਉਹ ਸਕੂਲ ਲਈ, ਬਹੁਤ ਦੇਣ ਆ। ਬਾਵਾ ਕੁਟੀਆ ਲਈ ਉਹਨਾਂ ਲਈ ਦੇਣ ਆ। ਇਸ ਵੇਲੇ ਜੋ ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਆ, ਉਹਦੇ ਵਿੱਚ ਉਹ ਦਿਨ ਰਾਤ ਕੰਮ ਕਰ ਰਹੇ ਆ। ਆਹ ਜਿਹੜੀ ਨਵੀਂ ਗਲੀ ਵੀ ਬਣੀ ਆ, ਉਹਨਾਂ ਦੀ ਦੇਣ ਆ। ਉਹਨਾਂ ਕੋਲ ਰੁਪਈਏ ਸੀ, ਸਾਰਾ ਕੁਝ ਸੀਗਾ, ਜਿੰਨੇ ਆਪਾਂ 5-5 ਹਜ਼ਾਰ ਰੁਪਈਏ ਘਰ ਪ੍ਰਤੀ ਲਾਏ ਸੀ ਤੇ ਉਹਨੇ ਦੇ ਕੇ, ਬਾਕੀ ਗੌਰਮੈਂਟ ਵੱਲੋਂ ਤਾਂ ਆਇਆ ਹੀ ਸੀਗਾ। ਕੁਝ ਚੀਜ਼ਾਂ ਥੁੜ ਜਾਂਦੀਆਂ, ਜਿੱਦਾਂ ਭਰਤੀ ਪਾਉਣ ਵਾਲੀ ਹੁੰਦੀ ਆ, ਰੇਤਾ ਨਹੀਂ ਸੀਗੀ, ਹੈ ਨਾ, ਕੁਛ ਦਿਹਾੜੀਆਂ ਕੋਲੋਂ ਦੇਣੀਆਂ ਸੀ। ਆਪਾਂ ਸਾਰਾ ਰਲ ਮਿਲ ਕੇ ਕੰਮ ਕੀਤਾ ਜੀ। ਹਾਂਜੀ।
ਸਰ, ਇੱਕ ਮੇਨ ਹਾਈਵੇ ਤੇ ਤੁਹਾਡਾ ਪਿੰਡ ਆ ਵਸਦਾ, ਦੋ ਸਾਈਡਾਂ ਤੇ ਪਿੰਡ ਵਸਿਆ ਹੋਇਆ, ਤੇ ਬੱਸ ਸਟੈਂਡ ਦੀ ਜਿਹੜੀ ਸੁਵਿਧਾ ਨੂੰ ਕਿੱਦਾਂ ਦੇਖਦੇ ਹੋ ਕਿ ਮਹਿਸੂਸ ਕਰਦੇ ਹੋ ਉਸ ਦੀ ਲੋੜ?
ਸਭ ਤੋਂ ਮਾੜੀ ਹੈ ਜੀ, ਸਾਨੂੰ ਤਾਂ ਸਭ ਤੋਂ ਪਹਿਲਾਂ ਇਹ ਹੀ ਚਾਹੀਦੀ ਆ। ਸਾਡੀਆਂ ਬੀਬੀਆਂ ਜਿੰਨੀਆਂ ਵੀ ਆ, ਸਭ ਤੋਂ ਪਹਿਲਾਂ ਇਹ ਗੱਲ ਕਰਦੀਆਂ ਵੀ ਪਿੰਡ 'ਚ ਬੱਸ ਨਹੀਂ ਰੁਕਦੀ, ਜਦ ਕਿ ਰੁਕਣੀ ਚਾਹੀਦੀ ਹੈ ਪਿੰਡ 'ਚ ਬੱਸ। ਆਪਾਂ ਤਾਂ ਹੱਥ ਜੋੜ ਕੇ ਸਰਕਾਰ ਅੱਗੋਂ ਰਿਕੁਐਸਟ ਕਰਦੇ ਹਾਂ ਵੀ ਸਾਡੇ ਪਿੰਡ 'ਚ ਬੱਸ ਰੁਕਣੀ ਹੀ ਚਾਹੀਦੀ ਹੈ। ਠੀਕ ਆ, ਲੋਕਾਂ ਕੋਲ ਆਪਣੇ ਸਾਧਨ ਹੋ ਗਏ ਆ, ਪਰ ਬਹੁਤ ਸਾਰੇ ਇੱਦਾਂ ਕਿਉਂਕਿ ਰੋਡ 'ਤੇ ਪਿੰਡ ਹੋਣ ਦੇ ਬਾਵਜੂਦ ਬੱਚਿਆਂ ਨੇ ਸਕੂਲ ਕਾਲਜ ਜਾਣਾ ਹੁੰਦਾ, ਉਹ ਚਾਹੀਦੀ ਆ। ਸਭ ਤੋਂ ਵੱਡੀ ਸਾਨੂੰ ਇਹ ਪ੍ਰੋਬਲਮ ਆ। ਹਾਂਜੀ, ਇਹ ਪ੍ਰੋਬਲਮ ਆ ਭਾਜੀ, ਪ੍ਰੋਬਲਮ।
ਹੋਰ ਪਿੰਡ ਦੇ ਇਤਿਹਾਸ ਬਾਰੇ ਕੀ ਜਾਣਕਾਰੀ ਦੇ ਸਕਦੇ ਹੋ?
ਸਾਡੇ ਪਿੰਡ ਦਾ ਇਤਿਹਾਸ ਇੱਦਾਂ ਜੀ, ਸਾਡੀ ਗੁਰਦੁਆਰਾ ਸ਼ਹੀਦਾਂ ਸਿੰਘ ਤਨੂਲੀ ਆ ਜੀ।
ਅੱਛਾ ਜੀ।
ਇਹ ਘੱਟੋ ਘੱਟ 50-60 ਪਿੰਡਾਂ ਦੇ ਵਿੱਚ ਇੱਥੇ ਲੋਕ ਆਉਂਦੇ, 50, 60, 70 ਪਿੰਡ, ਜ਼ਿਆਦਾ ਵੀ ਹੋਣਗੇ, ਪਰ ਮੇਰੀ ਜਿੰਨੀ ਕੁ ਨੌਲੇਜ ਵਾ ਬਈ ਇਨ 70-80 ਪਿੰਡ ਸਾਡੇ ਗੁਰਦੁਆਰੇ ਨਾਲ ਜੁੜੇ ਹੋਏ ਆ। ਉਹ ਤੇ ਗੁਰਦੁਆਰਾ ਸ਼ਹੀਦਾਂ ਸਿੰਘ ਆ, ਅਖੰਡ ਪਾਠ ਹੁੰਦੇ ਆ ਰੋਜ਼, ਡੇਟ ਲੈਣੀ ਪੈਂਦੀ ਆ, ਕਈ ਵਾਰੀ ਮਹੀਨਾ ਵੀ ਲੱਗ ਜਾਂਦਾ, ਹੈ ਨਾ। ਤੇ ਸਾਰਾ ਕੁਝ ਜਾਣੀ ਉਹ ਪਿੰਡ ਦੇ ਇਤਿਹਾਸ ਦਾ ਇੱਦਾਂ ਜੀ, ਮੈਨੂੰ ਇੰਨਾ ਪਤਾ ਲੱਗਾ ਵੀ ਇਹ ਪਿੰਡ ਬਹੁਤਾ ਪੁਰਾਣਾ ਨਹੀਂ, 150 ਸਾਲ ਪੁਰਾਣਾ ਪਿੰਡ ਆ। ਮੈਂ ਪੁਰਾਣੇ ਬੰਦਿਆਂ ਤੋਂ ਪੁੱਛਿਆ ਸੀ, ਕਿਉਂ ਆਪਾਂ ਵੀ ਨਵੇਂ ਆਏ ਸੀ, ਆਪਾਂ ਖੁਰਦਪੁਰ ਤੋਂ ਉੱਠ ਕੇ ਇੱਥੇ ਤਨੂਲੀ ਆਏ ਹਾਂ।
ਠੀਕ ਹੈ ਜੀ।
ਤੇ ਮੈਨੂੰ ਵੀ ਪਤਾ ਲੱਗਾ ਵੀ 150 ਸਾਲ ਚੋਂ ਇਹਦਾ ਇਤਿਹਾਸ ਆ। ਸਰਦਾਰ ਚਰਨਜੀਤ ਸਿੰਘ ਸਰਪੰਚ ਸਾਬਕਾ ਸੀ, ਉਹਨਾਂ ਕੋਲ ਕਿਤਾਬ ਆ ਇੱਕ, ਉਹਦੇ ਵਿੱਚ ਲਿਖਿਆ, ਮੈਂ ਲੈ ਕੇ ਕਿਤੇ ਪੜ੍ਹੂੰਗਾ, ਮੈਂ ਪੜ੍ਹ ਕੇ ਫੇਰ ਮੈਂ ਦੁਬਾਰਾ ਵੀ ਕਿਤੇ ਤੁਹਾਨੂੰ ਦੱਸ ਸਕਦਾ ਵੀ ਇਸ ਪਿੰਡ ਦਾ ਕੀ ਇਤਿਹਾਸ ਸੀ, ਕਿੱਦਾਂ ਹੋਇਆ, ਕਿੱਦਾਂ ਵਸਿਆ ਗਿਆ।
ਕਿਉਂ ਮੈਨੂੰ ਇੰਨਾ ਪਤਾ ਗੁਰਦੁਆਰਾ ਸਾਹਿਬ ਆ ਇੱਥੇ, ਤੇ ਗੁਰਦੁਆਰਾ ਸ਼ਹੀਦਾਂ ਸਿੰਘਾਂ ਦੁਨੀਆ ਦੂਰੋਂ ਦੂਰੋਂ ਆ ਕੇ ਉਹਨਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ, ਅਖੰਡ ਪਾਠ ਸਾਹਿਬ ਕਰਾਉਂਦੀ ਹੈ ਜੀ।
ਇੱਕ ਤਨੂਲੀ ਨਾਮ ਪਿੰਡ ਦਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਾਫੀ ਮਸ਼ਹੂਰ ਨਾਮ ਚੱਲਦਾ ਪਿਆ, ਬੱਚੇ ਬੱਚੇ ਨੂੰ ਇਸ ਨਾਮ ਦਾ ਪਤਾ ਕਿਉਂਕਿ ਕੋਈ ਪਿੰਡ ਵੱਸਦਾ, ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਜੀ?
ਬਹੁਤ ਮਾਣ ਮਹਿਸੂਸ ਕਰੀਏ ਜੀ। ਗੁਰਦੁਆਰਾ ਤਪੋਵਨ ਸਾਹਿਬ ਆ, ਗੁਰਦੁਆਰਾ ਸ਼ਹੀਦਾਂ ਸਿੰਘਾਂ ਆ, ਬਾਬੇ ਰਿਖੀ ਹੁਣੀ ਚਾਰੇ ਹੀ ਜਗ੍ਹਾ 'ਚ ਗੁਰਦੁਆਰੇ, ਤੁਸੀਂ ਆਪ ਹਿਸਾਬ ਲਾਓ, ਚਾਰੇ ਦਿਸ਼ਾਵਾਂ 'ਚ ਗੁਰਦੁਆਰੇ ਬਣਾਉਣੇ ਤਾਂ ਕੋਈ ਇੱਦਾਂ ਜਿੱਦਾਂ ਕਹਿ ਲਓ ਮਾੜੀ ਮੋਟੀ ਗੱਲ ਨਹੀਂ ਸੀ ਨਾ। ਫਿਰ ਲੰਗਰ ਲੈ ਕੇ ਜਾਂਦੇ ਆ, ਫਿਰ ਹਰ ਇੱਕ ਹਫ਼ਤੇ ਵਿੱਚ 2 ਦਿਨ ਚੱਕ ਸਾਧੂ ਵੱਲੋਂ ਜਾਂਦੇ ਆ, ਜਾਨਵਰਾਂ ਨੂੰ ਪਾਉਣ ਜਾਂਦੇ ਆ, ਹੈ ਨਾ। ਤਪੋਵਨ ਗੁਰਦੁਆਰੇ ਦੇ ਬਹੁਤ ਦੇਣ ਆ ਜੀ ਪਿੰਡ ਨੂੰ। ਤਪੋਵਨ ਗੁਰਦੁਆਰੇ ਨੇ ਪਿੰਡ ਦਾ ਨਾਂ ਮੈਂ ਕਹਿੰਦਾ ਵੀ ਵਰਲਡ ਦੇ ਵਿੱਚ ਇੱਕ ਕਰ ਦਿੱਤਾ, ਬਾਬੇ ਰਿਖੀ ਬਾਬੇ ਕਰਕੇ, ਤਪੋਵਨ ਦਾ ਗੁਰਦੁਆਰੇ ਦੇ ਕਰਕੇ ਤਨੂਲੀ ਦਾ ਨਾਂ ਹੋ ਗਿਆ। ਸਾਨੂੰ ਕੌਣ ਜਾਣਦਾ ਹੁੰਦਾ ਸੀ? ਆਪਾਂ ਤਾਂ ਕੁਝ ਵੀ ਨਹੀਂ, ਇੱਕ ਲੰਬੜਦਾਰ ਕੌਣ ਹੁੰਦਾ, ਸਰਪੰਚ ਕੌਣ ਹੁੰਦਾ, ਕੁਝ ਵੀ ਨਹੀਂ ਸੀ। ਇਸ ਕਰਕੇ ਗੁਰਦੁਆਰੇ ਕਰਕੇ ਲੋਕੀ ਸਾਨੂੰ ਵੀ ਜਾਣਨ ਲੱਗ ਪਏ ਤਨੂਲੀ ਦੇ। ਆਪਾਂ ਵੀ ਮਾਣ ਮਹਿਸੂਸ ਕਰਦੇ ਹਾਂ ਇਸ ਗੱਲ 'ਤੇ ਵੀ ਸਾਡੇ ਪਿੰਡ ਗੁਰਦੁਆਰਾ ਆ, ਸਾਡੇ ਪਿੰਡ ਬਾਬਾ ਮਸਤਾਨੇ ਨੇ, ਬਾਬਾ ਰਿਖੀ ਨੇ, ਬੀਬੀ ਅਮਰ ਕੌਰ ਨੇ, ਸੰਤ ਬਾਬਾ ਜਵਾਲਾ ਸਿੰਘ ਨੇ ਭਗਤੀ ਕੀਤੀ ਆ, ਤਾਂ ਸਾਨੂੰ ਜਾਣਨ ਲੱਗੇ ਲੋਕੀ। ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ, ਬਾਬਾ ਨਾਨਕ ਸਿੰਘ, ਬਾਬਾ ਮਹਾਰਾਜ ਸਿੰਘ, ਬਾਬਾ ਫੂਲਾ ਸਿੰਘ, ਭਾਈ ਨਿਹਾਲ ਦਾਸ, ਉਹਨਾਂ ਕਰਕੇ ਸਾਡੀ ਪਛਾਣ ਆ। ਕੋਈ ਹੋਰ ਬੰਦੇ ਦੀ ਪਛਾਣ ਤਾਂ ਪਿੰਡ ਦੇ ਵਿੱਚ ਵਧੀਆ ਗੁਰਦੁਆਰਾ ਉਹਦੇ ਕਰਕੇ ਵੀ ਹੋ ਗਈ ਆ। ਤੇ ਇਸ ਕਰਕੇ ਸਾਰਾ ਵੀ ਸਾਡੇ ਤਪੋਵਨ ਗੁਰਦੁਆਰੇ ਨੇ ਬਹੁਤ ਕੰਮ ਕੀਤੇ ਆ। ਉਹਨੇ ਜਿਹੜੀ ਆ ਲਿੰਕ ਰੋਡ ਇਸ ਵੇਲੇ ਜਾ ਰਹੀ ਆ ਆਪਣੇ ਹੁਕੜਾ ਨੂੰ, ਇਹ ਉਹਨਾਂ ਦੀ ਦੇਣ ਆ, ਬਾਬਿਆਂ ਦੀ ਦੇਣ ਆ ਜੀ। ਇਹ ਬਣ ਨਹੀਂ ਸਕਦੀ ਸੀ ਕਦੀ ਵੀ, ਉਹਨਾਂ ਦੀ ਦੇਣ ਆ। ਹਾਂਜੀ ਹਾਂਜੀ। ਹੁਣ ਛੋਟੇ ਬਾਬੇ ਆ, ਉਹ ਬਹੁਤ ਕੰਮ ਕਰਾ ਰਹੇ ਆ।
ਪਿੰਡ ਵਿੱਚ ਲੋਕਾਂ ਦਾ ਕਿਵੇਂ ਦਾ ਪਿਆਰ ਹੈ ਆਪਸ ਦੇ ਵਿੱਚ? ਕੋਈ ਤਕਰਾਰਬਾਜ਼ੀ ਜਿੱਦਾਂ ਹੁੰਦੀ ਹੈ ਪਿੰਡਾਂ ਦੇ ਵਿੱਚ, ਕੋਈ ਇਸ ਤਰ੍ਹਾਂ ਦਾ ਮਸਲਾ ਜਾਂ ਕੋਈ ਪਿਆਰ ਦੀ ਭਾਵਨਾ ਨਾਲ ਕਿਵੇਂ ਰਹਿੰਦੇ ਨੇ?
ਪਿੰਡ ਵਿੱਚ ਅੱਜ ਕਦੀ ਦੋ ਤਰ੍ਹਾਂ ਦੀ ਲੜਾਈ ਨਹੀਂ ਜੀ ਹੋਈ, ਭਾਵੇਂ ਵੋਟਾਂ ਹੋਣ ਭਾਵੇਂ ਕਿਤੇ ਵੀ ਹੋਵੇ। ਹਾਂ ਠੀਕ ਆ, ਉੱਦਾਂ ਮਨੋ ਮਨੀ ਦਾ ਇੱਕ ਦੂਜੇ ਨਾਲ ਗੁੱਸੇ ਆਪਾਂ ਹੋ ਜਾਈਦਾ। ਕਦੀ ਇਹ ਨਹੀਂ ਹੋਇਆ ਵੀ ਕਿਰਪਾਨਾਂ ਨਾਲ ਲੜਾਈ ਹੋਈ ਹੋਵੇ, ਤੂੰ ਆਹ ਵੋਟ ਕਾਂਗਰਸ ਨੂੰ ਪਾਈ ਆ, ਆਹ ਆਪ ਨੂੰ ਨਹੀਂ ਪਾਈ, ਆਹ ਅਕਾਲੀ ਦਲ ਨੂੰ ਪਾਈ ਆ। ਇੱਦਾਂ ਦਾ ਕਦੀ ਸਾਰਾ ਅੱਜ ਤਾਈਂ ਨਹੀਂ ਗੱਲ ਦੇਖੀ ਕਦੀ। ਮੇਰਾ ਵੀ 20 ਸਾਲ ਮੈਂ ਮੈਂਬਰ ਪੰਚਾਇਤ ਰਿਹਾ ਤੇ ਉਸ ਤੋਂ ਬਾਅਦ ਮੈਂ ਕੈਨੇਡਾ ਵੀ ਜਾ ਆਇਆ, ਪਰ ਅੱਜ ਤਾਈਂ ਕਦੀ ਲੜਾਈ ਨਹੀਂ ਹੋਈ ਬੂਥ 'ਤੇ, ਕਦੀ ਵੀ ਅੱਜ ਤਾਈਂ ਇੱਦਾਂ ਨਹੀਂ ਹੋਇਆ। ਮੁੜ ਕੇ ਜੇ ਅਗਲਾ ਦੂਈ ਧਿਰ ਨੂੰ ਵੀ ਪਾਉਂਦਾ ਕੋਈ ਨਹੀਂ, ਮੁੜ ਕੇ ਫੇਰ ਆਪਾਂ ਆਪਸੀ ਭਾਈਚਾਰਾ ਵਿਆਹਾਂ ਸ਼ਾਦੀਆਂ 'ਚ ਮਰੇ ਜੰਮਦੇ ਫੇਰ ਇਕੱਠੇ ਹੁੰਦੇ ਹਾਂ ਆਪਾਂ। ਹਾਂਜੀ, ਆਪਸੀ ਬਹੁਤ ਪਿਆਰ ਆ ਸਾਡਾ।
ਤੇ NRI ਭਰਾਵਾਂ ਵੱਲੋਂ ਵਿਕਾਸ ਦੇ ਤੌਰ 'ਤੇ ਦੇਖੀਏ ਤਾਂ ਕਿੰਨਾ ਕੁ ਯੋਗਦਾਨ ਦਿੱਤਾ ਜਾਂਦਾ ਪਿੰਡ ਨੂੰ?
ਬਹੁਤ ਦਿੱਤਾ ਜਾਂਦਾ ਜੀ। ਜੇ ਜਿੱਦਾਂ ਵੀ ਕਹਿ ਦਈਏ, ਹੁਣ ਸਾਡੇ ਅਮਰੀਕਾ ਗਏ ਹੋ ਆ, ਕੈਨੇਡਾ ਗਏ ਹੋ ਆ, ਫਿਰ ਅਰਬ ਕੰਟਰੀਆਂ 'ਚ ਆ, ਜਿਨ੍ਹਾਂ ਨੂੰ ਕਹਿ ਦਈਏ ਉਹ ਨਾ ਨਹੀਂ ਕਰਦੇ। ਮੁੰਡਾ ਟੂਰਨਾਮੈਂਟ ਕਰਾਉਂਦਾ, ਕਮਲ ਆ ਲੱਗਾ ਆ ਸੋਸਾਇਟੀ 'ਚ ਸਾਡਾ, ਉਹ ਕਰਾਉਂਦਾ, ਉਹਨੂੰ ਬੜਾ ਸਹਿਯੋਗ ਮਿਲਦਾ। ਜਿਹਨੂੰ ਕਹਿੰਦੇ ਉਹਨੂੰ ਪੈਸੇ ਦਿੱਤੇ ਜਾਂਦੇ ਆ। ਹਰ ਇੱਕ ਬੰਦਾ ਰਲ ਮਿਲ ਕੇ ਪਿਆਰ ਨਾਲ ਰਹਿੰਦਾ ਜੀ। ਇੱਥੇ ਕੋਈ ਇੱਦਾਂ ਨਹੀਂ, ਇੱਕ ਦੂਜੇ ਨਾਲ ਦੂਸ਼ਣਬਾਜ਼ੀ ਨਹੀਂ ਲਾਉਂਦੇ ਇੱਥੇ ਪਿੰਡ 'ਚ। ਇਹ ਇੱਕ ਪਿੰਡ ਦੀ ਬਹੁਤ ਵੱਡੀ ਤਰਾਸਦੀ ਵੀ ਆ, ਵਧੀਆ ਵੀ ਆ ਪਿੰਡ ਇਸ ਗੱਲੋਂ। ਕੀ ਤਰਾਸਦੀ ਤਾਂ ਚਲੋ ਮੈਂ ਨਹੀਂ ਕਹੂੰਗਾ, ਵੀ ਜਿੱਦਾਂ ਕਹਿ ਲਓ ਵੀ ਵਧੀਆ ਗੱਲ ਆ ਇਹ, ਵੀ ਇਹ ਰਲ ਮਿਲ ਕੇ ਰਹਿੰਦੇ, ਅੱਜ ਤਾਈਂ ਕੋਈ ਲੜਾਈ ਝਗੜਾ ਨਹੀਂ ਇੱਦਾਂ ਦਾ ਹੁੰਦਾ।
ਕੋਈ ਸੁਨੇਹਾ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ ਜੀ?
ਪਿੰਡ ਵਾਸੀਆਂ ਨੂੰ ਤਾਂ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਰਲ ਮਿਲ ਕੇ ਰਹੋ, ਕੋਈ ਵੀ ਰੰਜਿਸ਼ ਨਹੀਂ ਰੱਖਣੀ ਚਾਹੀਦੀ ਦਿਲ 'ਚ, ਪਿਆਰ ਨਾਲ ਰਹਿਣਾ ਚਾਹੀਦਾ, ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਵੱਧ ਤੋਂ ਵੱਧ, ਹੈ ਨਾ। ਜ਼ਿੰਦਗੀ ਦੇ ਵਿੱਚ ਥੋੜ੍ਹੇ ਚਿਰ ਲਈ ਆਏ ਆ, ਕੋਈ ਇੱਦਾਂ ਦਾ ਕੰਮ ਕਰਕੇ ਜਾਈਏ ਕਿ ਆਉਣ ਵਾਲਾ ਟਾਈਮ ਵੀ ਆਉਣ ਵਾਲੇ ਬੱਚੇ ਸਾਨੂੰ ਯਾਦ ਰੱਖਣ ਵੀ ਆਹ ਬੰਦਾ ਆਹ ਕੰਮ ਕਰਕੇ ਗਿਆ ਸੀ, ਵਧੀਆ ਕਰਕੇ ਗਿਆ ਸੀ। ਜਿੰਨਾ ਵੀ ਸਾਨੂੰ ਪੀਰੀਅਡ ਮਿਲਦਾ ਕੰਮ ਕਰਨ ਦਾ, ਆਪਾਂ ਵਧੀਆ ਕਰਕੇ ਜਾਈਏ। ਹਾਂਜੀ।
ਤਾਂ ਦੋਸਤੋ, ਇਹ ਸਨ ਜਸਪਾਲ ਸਿੰਘ ਅਟਵਾਲ, Pind Tanooli ਦੇ ਲੰਬੜਦਾਰ ਸਾਹਿਬ, ਜਿਨ੍ਹਾਂ ਨੇ ਪਿੰਡ ਬਾਰੇ ਭਰਪੂਰ ਜਾਣਕਾਰੀ ਦਿੱਤੀ ਹੈ, ਇਤਿਹਾਸ ਬਾਰੇ ਦੱਸਿਆ। ਸਰਕਾਰ ਕੋਲੋਂ ਵੀ ਮੰਗ ਕੀਤੀ ਗਈ ਹੈ ਕਿ ਜਿਹੜਾ ਇਹ ਹਾਈਵੇ ਤੇ ਪਿੰਡ ਪੈਂਦਾ ਫਗਵਾੜਾ ਰੋਡ ਤੇ ਤਨੂਲੀ, ਤੇ ਇੱਥੇ ਇੱਕ ਬੱਸ ਸਟਾਪ ਬਣਾਇਆ ਜਾਵੇ, ਜਿਸ ਨਾਲ ਪਿੰਡ ਵਾਸੀਆਂ ਨੂੰ ਇੱਕ ਸੁਵਿਧਾ ਮਿਲ ਸਕਦੀ ਹੈ ਤੇ ਪੰਜਾਬ ਸਰਕਾਰ ਵੀ ਜਿੱਥੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਵਿਕਾਸ ਦੇ ਨਾਂ ਤੇ, ਤੇ ਇੱਕ ਬੱਸ ਸਟੈਂਡ ਜ਼ਰੂਰ ਬਣਾਉਣ ਦੀ ਖੇਚਲ ਕਰੇ। ਹਾਂਜੀ ਲੰਬੜਦਾਰ ਸਾਹਿਬ, ਆਪਾਂ ਪਿੰਡ ਦੀ ਵਿੱਚ ਘੁੰਮ ਰਹੇ ਹਾਂ, ਵਿਚਰ ਰਹੇ ਹਾਂ, ਤੇ ਜਿਹੜੀ ਇਹ ਜਗ੍ਹਾ ਬਣੀ ਹੈ, ਇਹ ਕੀ ਹੈਗਾ? ਇੱਥੇ ਕੂੜੇ ਦਾ ਢੇਰ ਵੀ ਲੱਗਾ ਪਿਆ ਜੀ।
ਹਾਂਜੀ, ਇਹਦੀ ਆਪਾਂ ਚਾਹੁੰਦੇ ਹਾਂ ਜੀ ਸਫਾਈ ਕਰਾ ਕੇ ਇੱਥੇ ਵਧੀਆ ਨਾ, ਇਹਨੂੰ ਚਾਰ ਦੀਵਾਰੀ ਕਰਾ ਕੇ ਇਹਦੇ ਵਿੱਚ ਮੱਛੀ ਪਾਲਣ ਜਾਂ ਕੁਝ, ਆਪਾਂ ਇਹਨੂੰ ਕਮਾਈ ਦਾ ਸਾਧਨ ਗਾਹਾਂ ਦਾ ਬਣਾਵਾਂਗੇ। ਆਉਣ ਵਾਲੀ ਪੰਚਾਇਤ ਇਹ ਚਾਹੁੰਦੀ ਇਹਦੀ ਚਾਰ ਦੀਵਾਰੀ, ਇਹਨੂੰ ਐਨ ਸਫਾਈ ਕਰਾ ਕੇ ਇਹ 'ਚ ਪਾਣੀ ਛੱਡ ਕੇ ਵਧੀਆ ਸਾਨੂੰ ਗ੍ਰਾਂਟ ਮਿਲੇ ਗੌਰਮੈਂਟ ਵੱਲੋਂ, ਆਪਾਂ ਵਧੀਆ ਇਹਨੂੰ ਕਰਕੇ ਤਾਂ ਆਉਣ ਵਾਲੇ ਇਹਨੂੰ ਕਮਾਈ ਦਾ ਇੱਕ ਸਾਧਨ ਬਣਾ ਦੇਵਾਂਗੇ। ਸਾਡੀ ਜਿਹੜੇ ਇਹ ਪੈਸੇ ਆਉਣਗੇ ਸਾਡੀ ਪਿੰਡ ਦੇ ਵਿਕਾਸ ਲਈ ਲੱਗਣ ਜਿਹੜੇ ਪਏ।
ਤੇ ਕਿੰਨੇ ਚਿਰ ਤੋਂ ਇਹਦੀ ਸਫਾਈ ਨਹੀਂ ਹੋਈ ਛੱਪੜ ਦੀ?
ਮੇਰੇ ਹਿਸਾਬ ਨਾਲ ਤਾਂ 20-30 ਸਾਲ ਮੈਂ ਤਾਂ ਦੇਖਿਆ ਨਹੀਂ ਕਦੀ ਹੋਈ। ਕਦੇ ਹੋਇਆ ਮਾੜਾ ਮੋਟੇ ਕਰਾਹ ਚਾਰ ਲੱਗ ਗਏ ਜਾਂ ਨਹੀਂ ਲੱਗੇ, ਕਦੀ ਇਹਦੀ ਸਫਾਈ ਸਫੂਈ ਨਹੀਂ ਕੋਈ ਪ੍ਰੋਪਰ ਨਹੀਂ ਹੋਈ। ਹਾਂਜੀ, ਇਹਦੀ ਪ੍ਰੋਪਰ ਚਾਰ ਦੀਵਾਰੀ ਕਰਕੇ ਆਉਣ ਵਾਲੇ ਟਾਈਮ ਨੂੰ ਆਪਾਂ ਚਾਹੁੰਦੇ ਹਾਂ ਕਿ ਇਹਨੂੰ ਇੱਕ ਵਧੀਆ ਇਹ ਇਨਕਮ ਦਾ ਸਾਧਨ ਬਣਾਇਆ ਜਾਵੇ। ਇਹ 'ਚ ਮੱਛੀ ਪਾਲਣ ਜਾਂ ਕੁਝ ਵੀ ਇੱਦਾਂ ਦੀ ਚੀਜ਼ ਕਰਕੇ, ਕਿਉਂ ਭਾਵੇਂ ਗੰਦਾ ਪਾਣੀ ਉਹਨੂੰ ਸਾਫ਼ ਟਰੀਟਮੈਂਟ ਪਲਾਂਟ ਲਾ ਕੇ ਉਹਨੂੰ ਵਧੀਆ ਕੀਤਾ ਜਾਊਗਾ ਜੀ। ਹਾਂਜੀ।
ਹਾਂਜੀ ਸਰ, ਕੀ ਹੈਗਾ ਜੀ?
ਇਹ ਸਾਡੇ ਪਿੰਡ ਦੀ ਸੁਸਾਇਟੀ ਆ ਜੀ। ਸਾਡੇ ਪਿੰਡ ਦੀ ਹੁਸ਼ਿਆਰਪੁਰ ਜ਼ਿਲ੍ਹੇ 'ਚ ਦੂਜੀ ਸੁਸਾਇਟੀ ਆ ਜਿਹਦੇ ਕੋਲ ਦੋ ਟਰੈਕਟਰ ਆ, ਇੰਨੇ ਸਾਡੇ ਕੋਲ ਇੰਪਲੀਮੈਂਟ ਆ। ਹਰ ਇੱਕ ਪਿੰਡ ਸਾਡੇ ਪਿੰਡ ਦੇ ਇਹਦੇ ਵਿੱਚੋਂ ਪੰਜ ਸੱਤ ਪਿੰਡ ਕੰਮ ਆਉਂਦੇ ਆ। ਤਿੰਨਾਂ ਪਿੰਡਾਂ ਨਾਲ ਰਿਲੇਟਡ ਸਾਡੀ ਸੁਸਾਇਟੀ ਆ ਜੀ, ਫਾਦਮਾ ਨਾਲ, ਮਣਾਈਆਂ ਨਾਲ ਤਾਂ ਤਨੂਲੀ ਨਾਲ।
ਠੀਕ ਹੈ ਜੀ।
ਤੇ ਵਧੀਆ ਸਾਡਾ ਇਹ ਮੁੰਡਾ ਕਰ ਰਿਹਾ ਕੰਮ, ਕਮਲਾ ਮੁੰਡੇ ਦਾ ਨਾਂ ਸਾਡਾ ਜਿਹੜਾ ਇੱਥੇ ਕਰ ਗਿਆ। ਬਾਕੀ ਸਾਡੇ ਕੋਲ ਇੰਨੇ ਸੰਦ ਵਾ, ਸਭ ਕੁਝ ਆ ਨਾ, ਤੇ ਆਪਾਂ ਸ਼ੈੱਡ ਵੀ ਨਵੀਂ ਪਾਈ ਆ, ਆਪਾਂ ਜਗ੍ਹਾ ਵੀ ਲੈ ਰਹੇ ਆ, ਕਿਉਂ ਸਾਨੂੰ ਹੁਣ ਪੰਪ ਪਾਉਣ ਦੀ ਵੀ ਆਈ ਸੀ ਵੀ ਤੁਸੀਂ ਆਪਣਾ ਸੁਸਾਇਟੀ ਵੱਲੋਂ ਪੈਟਰੋਲ ਪੰਪ ਪਾਓ, ਹੁਣ ਜਗ੍ਹਾ ਦੇਖਦੇ ਸੀ ਆਪਾਂ। ਹਾਂਜੀ।
ਇਹ ਟੈਂਕਰ ਜਿਹੜਾ ਖੜਾ, ਇਹ ਵੀ ਪਾਣੀ ਦੀ ਸਪਲਾਈ?
ਇਹ ਪਾਣੀ ਦੀ ਦੇਈਦਾ ਜੀ ਆਪਾਂ।
ਅੱਛਾ।
ਇਹ ਪਾਣੀ ਜਿੱਦਾਂ ਕਿਸੇ ਨੇ ਲੈਂਟਰ ਪਾਉਣਾ ਜਾਂ ਕਿਤੇ ਜਾਣਾ, ਇਹ ਪਾਣੀ ਲਈ ਦਿੱਤਾ ਜਾਂਦਾ ਜੀ।
ਠੀਕ ਹੈ ਜੀ।
ਹਨਾ, ਬਾਕੀ ਆ ਸਾਡੇ ਕੋਲ ਮਸ਼ੀਨਾਂ ਆ, ਮਟਰ ਬੀਜਣ ਤੋਂ ਲੈ ਕੇ ਕਣਕ ਬੀਜਣ ਦੀਆਂ ਮਸ਼ੀਨਾਂ ਆ ਜੀ ਸਾਡੇ ਕੋਲ। ਬਾਕੀ ਆਹ ਆ ਦੇਖ ਲਓ ਹਨਾ, ਜਿਹੜੇ ਝੋਨੇ ਦੀ ਕਟਾਈ ਹੁੰਦੀ ਆ, ਉਸ ਤੋਂ ਬਾਅਦ ਪਹਿਲਾਂ ਉੱਪਰੋਂ ਝੋਨਾ ਜਿਹੜੇ ਕੱਟਿਆ ਜਾਂਦਾ ਸਾਰਾ ਕੁਝ ਹਨਾ। ਇਹ ਤਨੂਲੀ ਪਿੰਡ ਦੇ ਵਿੱਚ ਸਭ ਤੋਂ ਜਿਹੜੀ ਵਧੀਆ ਸੁਸਾਇਟੀ, ਇੰਨੀ ਵਧੀਆ ਚੀਜ਼ ਆ ਜਿਹੜੀ ਇੱਕ ਨਾਰਮਲ ਬੰਦੇ ਜਿਹਦੇ ਖੇਤ 2 ਕਨਾਲੀ, 4 ਕਨਾਲੀ ਜਗ੍ਹਾ ਆ, 5 ਕਨਾਲੀ ਜਗ੍ਹਾ ਆ, ਉਹ ਨਹੀਂ ਆਪਣਾ ਟਰੈਕਟਰ ਅਫੋਰਡ ਕਰ ਸਕਦਾ, ਜਾਂ 2 ਕਿੱਲੇ ਵਾਲਾ ਜਾਂ ਕਿੱਲੇ ਵਾਲਾ, ਉਹ ਬੰਦਾ ਇੱਥੋਂ ਟਰੈਕਟਰ ਲਿਆ ਕੇ ਕਰਕੇ ਆਪਣਾ ਉਹ ਚੀਜ਼ ਅਫੋਰਡ ਕਰ ਸਕਦਾ। ਉਹਨੂੰ ਲੈਣ ਦਾ ਲੋੜ ਨਹੀਂ, ਉਹਨੂੰ 10 ਲੱਖ ਦੇ ਥੱਲੇ ਆਉਣ ਦੀ ਲੋੜ ਨਹੀਂ। ਇੱਥੇ ਹਰ ਇੱਕ ਸੋਸਾਇਟੀ ਨੇ ਇਹ ਚੀਜ਼ ਉਪਲਬਧ ਕਰਾਈ ਹੋਆ।
ਤੇ ਕਿੰਨਾ ਕਿਰਾਇਆ ਰੱਖਿਆ ਇਹਦਾ ਜੀ?
ਇਹਦਾ ਕਿਰਾਇਆ ਬਹੁਤ ਨਾਰਮਲ ਆ ਜੀ, ਜਾਇਜ਼ ਕਿਰਾਇਆ ਆ ਕੋਈ। ਮੈਨੂੰ ਉਹਦਾ ਮੈਂ ਪੁੱਛੂੰਗਾ ਮੁੰਡੇ ਨੂੰ ਵੀ, ਕਮਲਜੀਤ ਨੂੰ ਵੀ, ਪਰ ਇਹਦਾ ਕਿਰਾਇਆ ਨਾਰਮਲ ਆ, ਆਮ ਸੁਸਾਇਟੀਆਂ ਨਾਲੋਂ ਵੀ ਨਾਰਮਲ ਆ। ਸਭ ਤੋਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਦੂਜੀ ਸੁਸਾਇਟੀ ਆ ਤਨੋਲੀ ਜਿਹੜੀ ਜਿਹਦਾ ਨਾਂ ਆ। ਹਾਂਜੀ, ਦੂਜੀ ਸੁਸਾਇਟੀ ਆ ਜਿਹਦਾ ਨਾਂ ਆ।
GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ। ਧੰਨਵਾਦ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.